ਉਹ ਸਤਿ ਸ੍ਰੀ ਅਕਾਲ ਮਾਸੀ।
ਸਨੀ, ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ, ਠੀਕ ਹੋ?
ਹਾਂ, ਅਸੀਂ ਤਾਂ ਸਾਰੇ ਠੀਕ ਠਾਕ, ਤੁਸੀਂ ਦੱਸੋ ਆਪਣੇ ਘਰੇ ਸਾਰੇ ਠੀਕ ਨੇ?
ਸਾਰੇ ਵਧੀਆ। ਅੱਜ ਕੋਈ ਦੀਂਦਾ ਹੀ ਨਹੀਂ ਘਰੇ।
ਵੇ ਪੁੱਤ, ਉਹ ਬਹੂ ਤੇ ਕੁੜੀ ਤਾਂ ਅੰਦਰ ਪਈਆਂ ਨੇ, ਆਰਾਮ ਕਰਦੀਆਂ ਨੇ, ਤੇ ਕਾਲਾ ਖੇਤ ਗਿਆ ਹੋਇਆ। ਤੇ ਤੂੰ ਦੱਸ, ਤੂੰ ਕਿਵੇਂ ਗੇੜਾ ਮਾਰਿਆ ਅੱਜ?
ਮੈਨੂੰ ਤਾਂ ਮੰਮੀ ਨੇ ਭੇਜਿਆ ਸੀ ਜੋਤ ਭੈਣ ਦੇ ਰਿਸ਼ਤੇ ਬਾਰੇ।
ਰਿਸ਼ਤੇ ਬਾਰੇ? ਕਿਹੜੇ ਪਿੰਡੋਂ ਪੁੱਤ?
ਉਹ ਮੇਰੀ ਮਾਤਾ ਦੇ ਪਿੰਡੋਂ ਹੀ ਆ ਕੋਈ।
ਅੱਛਾ, ਰਿਸ਼ਤੇਦਾਰੀ ਚੋਂ।
ਹਾਂ।
ਤੇ ਕਿਵੇਂ ਦਾ ਮੁੰਡਾ ਹੈਗਾ, ਕੀ ਘਰ-ਬਾਰ ਹੈ, ਕੀ ਜ਼ਮੀਨ ਹੈ, ਇਦਾਂ ਵੀ ਪਤਾ ਲੱਗੇ ਨਾ।
ਮੁ- ਮੁੰਡਾ ਤਾਂ ਸੋਹਣਾ ਸੁਨੱਖਾ ਹੈ ਮਾਸੀ, ਪੰਜ ਸੱਤ ਕਿੱਲੇ ਵੀ ਆਉਂਦੇ ਨੇ, ਚੰਗਾ ਪਰਿਵਾਰ ਹੈ।
ਅੱਛਾ,
ਜੇ ਤੂੰ ਕਹੇ ਤਾਂ ਮੈਂ ਗੱਲ ਤੋਰ ਲਾਣਾ ਉਹਨਾਂ ਨਾਲ ਅੱਗੇ।
ਰਿਸ਼ਤਾ ਤਾਂ ਠੀਕ ਹੈ ਪੁੱਤ ਜਿਵੇਂ ਤੂੰ ਦੱਸ ਦੇਂਗਾ, ਪਰ ਹਾਲੇ ਤਾਂ ਨਹੀਂ ਅਸੀਂ ਰਿਸ਼ਤਾ ਕਰਨਾ ਹੈਗਾ ਜੋਤ ਦਾ। ਮਾੜਾ ਜਿਹਾ ਨਿੱਕਾ ਨਿਆਣਾ ਹੋ ਜਾਂਦੇ ਬਹੂ ਦੇ, ਫਿਰ ਦੇਖਦੇ ਆਂ। ਬਾਕੀ ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇੱਕ ਵਾਰ ਦੇਖ ਦਿਖਾਈ ਆਪਾਂ ਕਰ ਆਵਾਂਗੇ।
ਓਏ ਉਹੀ ਗੱਲ ਕਹਿਣਾ ਮਾਸੀ, ਇੱਕ ਵਾਰੀ ਦੇਖ ਲਓ, ਹਾਲੇ ਤਾਂ ਊਂ ਵੀ ਦੋ ਤਿੰਨ ਮਹੀਨੇ ਲੱਗ ਜਾਣਗੇ, ਪਹਿਲਾਂ ਦੇਖ ਪਰਖ ਲਓ ਇੱਕ ਵਾਰੀ ਪਰਿਵਾਰ ਨੂੰ।
ਕੋਈ ਗੱਲ ਨਹੀਂ ਪੁੱਤ, ਆ ਲੈਣ ਦੇ ਕਾਲੇ ਨੂੰ, ਮੈਂ ਕਰਦੀ ਆ ਉਹਦੇ ਨਾਲ ਸਲਾਹ।
ਹਾਂ ਕਰ ਲਿਓ, ਬਾਕੀ ਮੰਮੀ ਨਾਲ ਕਰ ਲਿਓ ਗੱਲ, ਕੀ ਕਹਿੰਦੇ ਨੇ।
ਨਾ ਠੀਕ ਹੈ ਪੁੱਤ, ਬੈਠ ਤੂੰ, ਮੈਂ ਚਾਹ ਲੈ ਕੇ ਆਉਣੀ ਆ।
ਠੀਕ ਹੈ ਮਾਸੀ। ਲੈ ਮਾਤਾ ਵਾਲਾ ਕੰਮ ਤਾਂ ਨਿਬੜ ਗਿਆ, ਹੁਣ ਬਸ ਬਾਜ਼ਾਰੋਂ ਸਮਾਨ ਜਾ ਲੈ ਕੇ ਆਵਾਂ।
ਭਾਬੀ, ਅੱਜ ਚਾਹ ਪੀ ਲਓ। ਵੀਰੇ, ਚਾਹ ਪੀ ਲਾ ਕੇ।
ਬਣ ਗਈ ਪੁੱਤ?
ਹਾਂਜੀ, ਉੱਠ ਖੜੋ ਮੰਮੀ।
ਆਏ ਹਾਏ। ਗਗਨ, ਆ ਜਾ ਪੁੱਤ।
ਹਾਂ ਮਾਂ।
ਚਾਹ ਆ ਕੌਣ ਆ ਗਿਆ?
ਮੈਂ ਜਾਣੀ ਹਾਂ, ਮੈਂ ਦੇਖਦੀ ਹਾਂ, ਤੁਸੀਂ ਬੈਠੋ।
ਹੁਣ ਕੌਣ ਆ ਗਿਆ ਮੰਮੀ? ਕੀ ਪਤਾ ਲੱਗਦਾ ਹੈ ਪੁੱਤ, ਬਹਿ ਜਾ।
ਗਗਨ।
ਜੱਸ ਇੱਥੇ?
ਉਹ ਗਗਨ, ਮੇਰੀ ਗੱਲ ਤਾਂ ਸੁਣ। ਉਹ ਤੂੰ ਰੁਕ ਤਾਂ ਸਹੀ ਗਗਨ।
ਜੱਸ।
ਹੋਰ ਮਾਂ, ਠੀਕ ਆ ਤੂੰ?
ਹਾਂ, ਮੈਂ ਤਾਂ ਠੀਕ ਹਾਂ, ਇੱਥੇ ਹੀ ਰੁਕ ਜਾ ਪੁੱਤ। ਤੈਨੂੰ ਗਗਨ ਦੇ ਪਿੱਛੇ ਜਾਣ ਦੀ ਕੋਈ ਲੋੜ ਨਹੀਂ ਹੈਗੀ। ਤੂੰ ਜੋ ਵੀ ਗੱਲ ਕਰਨੀ ਆ ਇੱਥੇ ਸਭ ਦੇ ਸਾਹਮਣੇ ਕਰ, ਗਗਨ ਨੂੰ ਇੱਥੇ ਆਵਾਜ਼ ਮਾਰ ਲਾਂਗੇ।
ਤੂੰ ਮਾਂ ਇਹ ਕੀ ਬੋਲੀ ਨਹੀਂ ਆ? ਉਹ ਮੇਰੇ ਘਰ ਵਾਲੀ ਆ, ਮੈਂ ਤਾਂ ਉਹਦੇ ਨਾਲ ਗੱਲ ਕਰੂੰਗਾ।
ਘਰ ਵਾਲੀ ਐ? ਜਦੋਂ ਪੁੱਤ ਉਹਨੂੰ ਸੁਹਾਗਣ ਤੋਂ ਵਿਧਵਾ ਬਣਾ ਕੇ ਗਿਆ ਸੀ, ਉਦੋਂ ਨੂੰ ਤੈਨੂੰ ਘਰ ਵਾਲੀ ਦਾ ਖਿਆਲ ਆਇਆ ਨਾ? ਉਹਦਾ ਕੀ ਕਸੂਰ ਸੀ? ਕਿਉਂ ਕੀਤਾ ਤੂੰ ਉਹਦੇ ਨਾਲ ਵਿਚਾਰੀ ਨਾਲ? ਤੇ ਹੁਣ ਹੁਣ ਤੂੰ ਇੱਥੇ ਕੀ ਲੈਣਾ ਏ? ਰਹਿ ਜਾਂਦਾ ਉੱਥੇ,
ਮਾਂ, ਮੈਂ ਗਗਨ ਨਾਲ ਗੱਲ ਕਰਨੀ ਆ, ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਜਾਣ ਦੇ।
ਮੈਂ ਤੈਨੂੰ ਕਿਹਾ ਨਾ, ਗਗਨ ਨਾਲ ਕੋਈ ਗੱਲ ਨਹੀਂ ਕਰਨ ਦਿੰਦੇ ਅਸੀਂ। ਜੋ ਗੱਲ ਕਰਨੀ ਹੈ ਇੱਥੇ ਸਭ ਦੇ ਸਾਹਮਣੇ ਕਰ। ਨਾਲੇ ਮੇਰੀ ਗੱਲ ਦਾ ਜਵਾਬ ਦੇ, ਆ ਤਿੰਨ ਸਾਲ ਤੱਕ ਤੂੰ ਹੈਗਾ ਕਿੱਥੇ ਸੀ? ਹੁਣ ਬੋਲਦਾ ਕਿਉਂ ਨਹੀਂ? ਦੱਸ, ਮੈਂ ਤੈਨੂੰ ਕੁਛ ਪੁੱਛ ਰਹੀ ਆ, ਕਿੱਥੇ ਸੀਗਾ ਤੂੰ ਇੰਨੇ ਸਾਲਾਂ ਤੱਕ? ਬੋਲ ਹੁਣ, ਚੁੱਪ ਕਾਹਤੋਂ ਖੜੇ ਵੇ?
ਬੋਲ ਵੀਰੇ, ਦੇ ਮੰਮੀ ਦੀਆਂ ਗੱਲਾਂ ਦੇ ਜਵਾਬ।
ਤੁਸੀਂ ਨਾ ਜਵਾਬ ਸੁਣਨਾ ਨਾ ਮਾਂ, ਲੈ ਸੁਣੋ ਫਿਰ ਜਵਾਬ। ਸੁਣੂ ਯਾਦ ਹੀ ਆਉਣਾ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਹਦੇ ਤੁਸੀਂ ਗੱਲਾਂ ਕਰ ਰਹੇ ਸੀ ਵੀ ਆਪਾਂ ਜੱਸ ਦਾ ਵਿਆਹ ਕਰਕੇ ਨਾ ਆਪਣੇ ਸਿਰ ਤੇ ਕਰਜ਼ਾ ਬੜਾ ਚੜ ਗਿਆ, ਵੀ ਹੁਣ ਕੀ ਕਰਾਂਗੇ। ਬਸ ਫਿਰ ਮਾਂ, ਮੈਂ ਤੁਹਾਨੂੰ ਤੰਗ ਨਹੀਂ ਕਰ ਸਕਦਾ ਸੀ, ਫਿਰ ਬਸ ਮੈਂ ਬਾਹਰ ਵਗ ਗਿਆ। ਮੇਰਾ ਇੱਕ ਵਧੀਆ ਦੋਸਤ ਸੀ, ਉਹਦੇ ਨਾਲ ਗੱਲ ਕਰਕੇ ਉਹਨੇ ਮੈਨੂੰ ਡੋਕੀ ਲਗਾ ਕੇ ਬਾਹਰ ਭੇਜਤਾ।
ਚੱਲ ਪੁੱਤ, ਤੇਰੀ ਗੱਲ ਦਾ ਯਕੀਨ ਕਰ ਲੈਂਦੇ ਆ ਵੀ ਤੂੰ ਬਾਹਰ ਵਗ ਗਿਆ ਸੀ। ਉੱਥੇ ਜਾ ਕੇ ਸਾਨੂੰ ਫੋਨ ਵੀ ਕਰ ਸਕਦਾ ਸੀ। ਦਸ ਦਿਨਾਂ ਬਾਅਦ, ਮਹੀਨੇ ਬਾਅਦ, ਛੇ ਮਹੀਨਿਆਂ ਬਾਅਦ ਕਦੇ ਤਾਂ ਸਾਨੂੰ ਫੋਨ ਕਰਦਾ ਵੀ ਮੇਰੀ ਫਿਕਰ ਨਾ ਕਰਿਓ, ਮੈਂ ਬਾਹਰ ਗਿਆ ਹੋਇਆ।
ਉਹ ਮਾਂ, ਮੈਂ ਫੋਨ ਕਰਦਾ ਕਿਵੇਂ? ਮੇਰੀ ਤਾਂ ਮਾੜੀ ਇੰਨੀ ਕਿਸਮਤ ਸੀ, ਛੱਡ ਦੇ ਗੱਲਾਂ। ਮੈਂ ਤਾਂ ਉੱਥੇ ਆ ਕੇ ਫਸ ਗਿਆ ਸੀ, ਜੇਲ੍ਹ 'ਚ ਸੀ ਇੰਨਾ ਟਾਈਮ, ਕਿ ਮੈਂ ਸੁਨੇਹਾ ਭੇਜਦਾ ਮੈਂ, ਦੱਸੀ ਮੈਨੂੰ।
ਫਿਰ ਹੁਣ ਇੱਥੇ ਕੀ ਲੈਣਾ ਹੈਗਾ? ਉੱਥੇ ਮਰ ਖੱਪ ਜਾਂਦਾ।
ਮਾਂ, ਤੈਨੂੰ ਹੋਇਆ ਕੀ ਆ? ਤੂੰ ਐਂ ਕਾਹਤੋਂ ਬੋਲੀ ਇੰਨੀ ਆ?
ਬੋਲਾਂ ਨਾ ਹੋਰ ਕੀ ਕਰਾਂ? ਅਸੀਂ ਤਾਂ ਮਨ ਸਮਝਾ ਲਿਆ ਸੀਗਾ ਵੀ ਸਾਡੇ ਲਈ ਤੂੰ ਮਰ ਹੀ ਗਿਆਗਾ, ਜਿਹੜੇ ਨੇ ਮੁੜ ਕੇ ਇੱਕ ਵਾਰ ਵੀ ਸੁਨੇਹਾ ਨਹੀਂ ਲਾਇਆ ਹੈਗਾ ਵੀ ਮਾਂ ਮੇਰੀ ਫਿਕਰ ਨਾ ਕਰਿਓ, ਮੈਂ ਸਹੀ ਸਲਾਮਤ ਹਾਂ, ਜਿਉਂਦਾ ਝਾਕਦਾ। ਪਰ ਨਾ, ਤੈਨੂੰ ਲੋੜ ਕੀ ਪਈ ਸੀ ਉੱਥੇ ਜਾਣ ਦੀ? ਅਸੀਂ ਤੈਨੂੰ ਕਿਹਾ ਸੀਗਾ ਵੀ ਤੇਰੇ ਸਿਰ ਤੇ ਕਰਜ਼ਾ ਚੜਿਆ ਹੋਇਆ, ਇਹ ਲਾਉਣਾ ਹੈਗਾ।
ਉਹ ਤਾਂ ਮੈਨੂੰ ਪਤਾ ਸੀ ਵੀ ਤੁਸੀਂ ਨੇ ਮੈਨੂੰ ਬਾਹਰ ਜਾਣ ਨਹੀਂ ਦੇਣਾ, ਮੈਂ ਤਾਈਓ ਗਿਆ ਸੀ।
ਉਹ ਯਾਰ, ਤੈਨੂੰ ਅਸੀਂ ਕਿੱਥੇ ਕਿੱਥੇ ਲੱਭਿਆ ਹੈਗਾ, ਪੁਲਿਸ ਥਾਣੇ 'ਚ ਅਸੀਂ ਜਾ ਕੇ ਆ ਗਏ।
ਬਸ।
ਅਸੀਂ ਪਤਾ ਕਿੰਨਾ ਟਾਈਮ ਤੈਨੂੰ ਲੱਭਦੇ ਰਹੇ।
ਉਹ ਤਾਂ ਮੈਂ ਗੱਲ ਮੰਨਦਾ ਕਾਲੇ, ਪਰ ਮੈਂ ਤੁਹਾਨੂੰ ਕਹਿ ਤਾਂ ਰਿਹਾ ਵੀ ਮੈਂ ਤੁਹਾਨੂੰ ਕਿਵੇਂ ਦੱਸਦਾ। ਚਲੋ ਮਾਂ, ਇਹ ਗੱਲਾਂ ਤੁਸੀਂ ਛੱਡੋ, ਮੈਨੂੰ ਗਗਨ ਨਾਲ ਗੱਲ ਕਰਨ ਦਿਓ। ਕੀ ਗੱਲ ਹੋ ਗਈ ਭੈਣੇ?
ਰੁਕ ਜਾ ਵੀਰੇ। ਵੀਰੇ, ਤੂੰ ਭਾਬੀ ਦੇ ਕੋਲ ਕੱਲੀ ਕੋਲ ਨਹੀਂ ਜਾਣਾ।
ਭੈਣੇ, ਤੂੰ ਇਹ ਕੀ ਬੋਲੀ ਨਹੀਂ ਆ?
ਵੀਰੇ, ਹੁਣ ਉਹ ਤੇਰੀ ਅਮਾਨਤ ਨਹੀਂ ਹੈਗੀ।
ਮੇਰੀ ਅਮਾਨਤ ਨਹੀਂ ਹੈਗੀ?
ਸਹੀ ਕਹਿੰਦੀ ਹੈ ਤੇਰੀ ਭੈਣ, ਜਿੱਥੇ ਤੂੰ ਤਿੰਨ ਸਾਲ ਲਾਏ, ਸਾਰੀ ਉਮਰ ਉੱਥੇ ਕੱਢ ਲੈਂਦਾ ਨਾ। ਹੁਣ ਕਿਹਨੇ ਕਿਹਾ ਸੀ ਤੈਨੂੰ ਵੀ ਵਾਪਸ ਆ ਜਾ ਘਰ ਚ? ਮੈਂ ਦੱਸ ਹੁਣ ਇੱਥੇ ਕੀ ਕਰਨਾ ਹੈ? ਉੱਥੇ ਹੀ ਮਰ ਜਾਂਦਾ। ਅਸੀਂ ਨੇ ਤਾਂ ਸਬਰ ਕਰ ਲਿਆ ਸੀ ਵੀ ਮੇਰਾ ਪੁੱਤ ਮਰ ਗਿਆ।
ਉਹ ਮਾਂ, ਖੜੀ ਹੋ,
ਗਗਨ, ਮੇਰੀ ਗੱਲ ਤਾਂ ਸੁਣ।
ਇਹ ਤੂੰ ਕੀ ਕਰ ਰਿਹਾ ਜੱਸ?
ਗਗਨ, ਤੈਨੂੰ ਹੋਇਆ ਕੀ ਆ? ਮੈਨੂੰ ਪਤਾ ਯਾਰ, ਇਹ ਸਾਰਾ ਕੁਝ ਨਾ ਹਾਲਾਤਾਂ ਨੇ ਕਰਵਾਇਆ ਤੇਰੇ ਕੋਲੋਂ। ਉਹ ਨਾਲੇ ਭੈਣ ਕੀ ਕਹਿੰਦੀ ਸੀ ਮੈਨੂੰ ਵੀ ਗਗਨ ਹੁਣ ਤੇਰੀ ਅਮਾਨਤ ਨਹੀਂ ਹੈਗੀ। ਉਹ ਲੈ, ਉਹ ਕਮਲੀ ਉਹੀ ਬੋਲੀ ਜਾਂਦੀ ਆ। ਉਹ ਤੂੰ ਮੇਰੀ ਅਮਾਨਤ ਆ, ਮੇਰਾ ਤੇਰੇ ਨਾਲ ਯਾਰ ਵਿਆਹ ਹੋਇਆ, ਤੂੰ ਮੇਰੇ ਘਰ ਵਾਲੀ ਆ, ਮੇਰਾ ਹੱਕ ਬਣਦਾ ਯਾਰ। ਤੇ ਗਗਨ, ਬਾਕੀ ਯਾਰ ਮੈਂ ਤੇਰੇ ਸਾਹਮਣੇ ਖੜਾ, ਤੈਂ ਮੈਨੂੰ ਜੋ ਵੀ ਸਜ਼ਾ ਦੇਣੀ ਹੈ ਨਾ ਦੇ ਦੇ ਯਾਰ, ਮੈਂ ਤੇਰਾ ਗੁਨਾਹਗਾਰ ਹਾਂ, ਪਰ ਤੂੰ ਮੇਰੇ ਤੋਂ ਦੂਰ ਨਾ ਹੋ।
ਮੈਂ ਤੈਨੂੰ ਸਜ਼ਾ ਦੇਣ ਵਾਲੀ ਕੌਣ ਹੁੰਦੀ ਆ ਜੱਸ? ਕੀ ਸਜ਼ਾ ਦਵਾਂ ਮੈਂ ਹੁਣ ਤੈਨੂੰ? ਤੂੰ ਤਾਂ ਮੇਰੀ ਜ਼ਿੰਦਗੀ ਖਰਾਬ ਕਰਤੀ। ਮੇਰਾ ਕੀ ਕਸੂਰ ਸੀ? ਇੱਕ ਵਾਰ ਜੇ ਕੋਈ ਗੱਲ ਸੀ ਤੂੰ ਮੇਰੇ ਨਾਲ ਬਹਿ ਕੇ ਕਰਦਾ, ਆਪਾਂ ਉਹਦਾ ਕੋਈ ਹੱਲ ਕੱਢ ਲੈਂਦੇ। ਐਵੇਂ ਘਰ ਛੱਡ ਕੇ ਜਾਣਾ ਤਾਂ ਕੋਈ ਮਤਲਬ ਨਹੀਂ ਨਾ ਹੋਇਆ।
ਗਗਨ, ਮੈਂ ਮੰਨਦਾ ਯਾਰ। ਗਗਨ, ਮੇਰੀ ਗੱਲ ਤਾਂ ਸੁਣ, ਮੈਂ ਮੰਨਦਾ ਯਾਰ ਮੇਰੀ ਗਲਤੀ ਆ, ਮੈਂ ਬਿਨਾਂ ਦੱਸਿਆ ਹੀ ਵਗ ਗਿਆ, ਪਰ ਜੋ ਕੁਝ ਵੀ ਕੀਤਾ ਨਾ ਮੈਂ ਘਰ ਵਾਸਤੇ ਕੀਤਾ।
ਘਰ ਵਾਸਤੇ ਕੀ ਕੀਤਾ ਜੱਸ ਤੂੰ, ਉਹ ਮੈਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਜ਼ਰੂਰ ਪਤਾ ਤੂੰ ਘਰ ਬਰਬਾਦ ਕਰ ਲਿਆ।
ਗਗਨ, ਇਹ ਕੀ ਬੋਲੀ ਜਾਂਦੀ ਆ ਤੂੰ?
ਕੋਈ ਫਾਇਦਾ ਨਹੀਂ, ਹੁਣ ਮੇਰੇ ਨਾਲ ਕੋਈ ਗੱਲ ਨਾ ਕਰ।
ਉਹ ਤੈਨੂੰ ਹੋਇਆ ਕੀ ਆ?
ਮੈਂ ਤੈਨੂੰ ਦੱਸਦੀ ਆ ਗੱਲ ਕੀ ਆ ਜੱਸ।
ਹਾਂ, ਬੋਲ ਗਗਨ।
ਭਾਬੀ, ਕਦੋਂ ਦਾ ਰੋਈ ਜਾਂਦਾ, ਇਹਨੂੰ ਦੁੱਧ ਪਿਲਾ ਦਿਓ, ਮੈਨੂੰ ਲੱਗਦਾ ਭੁੱਖ ਲੱਗੀ ਹੈ।
ਗਗਨ, ਆ ਬੱਚਾ ਆ ਕਿਹਦਾ ਬੱਚਾ?
ਇਹ ਮੇਰਾ ਬੱਚਾ ਹੈ, ਮੇਰਾ ਤੇ ਕਾਲੇ ਦਾ।
ਤੇਰਾ ਤੇ ਕਾਲੇ ਦਾ?
ਹਾਂ।
ਗਗਨ, ਮੈਂ ਹੁਣ ਤੈਨੂੰ ਜਮਾ ਮਾਫ ਨਹੀਂ ਕਰਨਾ ਹੈਗਾ। ਪਹਿਲਾਂ ਤਾਂ ਮੈਂ ਤੈਨੂੰ ਮਾਫ ਕਰ ਦਿੰਦਾ, ਬਸ ਮੈਨੂੰ ਬੁਲਾਈ ਨਾ ਹੁਣ।
ਵੀਰੇ, ਇੱਕ ਮਿੰਟ ਗੱਲ ਤਾਂ ਸੁਣੋ।
ਆ ਹੁਣ ਕੀ ਜਵਾਬ ਦੇਵਾਂਗੇ ਇਹਨੂੰ ਜੱਸੀ ਨੂੰ? ਇਹ ਤਾਂ ਪੁੱਛੂਗਾ ਹੁਣ ਬਾਰ-ਬਾਰ।
ਜਵਾਬ ਕੀ ਦੇਣਾ ਮਾਂ, ਸੱਚ ਦਾ ਇੱਕ ਦਿਨ ਸਾਹਮਣੇ ਆਈ ਜਾਊਗਾ। ਤੂੰ ਪਹਿਲਾਂ ਹੀ ਦੱਸ ਦੇ ਇਹਨੂੰ।
ਬੇ ਡਰ ਲੱਗਦਾ ਹੈ। ਘਰ 'ਚ ਪਤਾ ਨਹੀਂ ਕਿੱਡਾ ਕੁ ਵੱਡਾ ਯੁੱਧ ਛਿੜੂਗਾ।
ਉਹ ਕੋਈ ਨਾ ਮਾਂ, ਅੱਜ ਨੂੰ।
ਮਾਂ। ਮਾਂ।
ਬੇ ਕੀ ਹੋ ਗਿਆ?
ਤੁਸੀਂ ਨੇ ਚੰਗਾ ਨਹੀਂ ਕੀਤਾ ਹੈਗਾ।
ਚੰਗਾ ਨਹੀਂ ਕੀਤਾ ਕਿਆ? ਕੀ ਮਾੜਾ ਕਰਤਾ ਸੀ?
ਤੁਸੀਂ ਨੇ ਕਾਲੇ ਨਾਲ ਹੀ ਵਿਆਹ ਕਰਤਾ ਉਹਦਾ। ਤੁਸੀਂ ਨੇ ਬਹੁਤ ਵੱਡੀ ਦੁਸ਼ਮਣੀ ਕੱਢੀ ਆ। ਹੁਣ ਮੈਂ ਭਰਾ ਦੀ ਨਜ਼ਰ ਨਾਲ ਕਿਵੇਂ ਦੇਖੂੰਗਾ?
ਦੁਸ਼ਮਣੀ ਅਸੀਂ ਨਹੀਂ ਕੱਢੀ, ਦੁਸ਼ਮਣ ਤਾਂ ਤੂੰ ਬਣਿਆ ਹੁਣ ਸਾਡਾ ਇੱਥੇ ਵਾਪਸ ਆ ਕੇ।
ਅੱਛਾ, ਹੁਣ ਮੈਂ ਦੁਸ਼ਮਣ ਬਣ ਗਿਆ ਹੈ। ਉਹ ਕੋਈ ਗੱਲ ਨਹੀਂ, ਤੁਸੀਂ ਨੇ ਜਿਹੜੀ ਮੇਰੇ ਸੱਟ ਮਾਰਨੀ ਸੀ ਮਾਰਤੀ, ਪਰ ਜਿਹੜੀ ਸੱਟ ਮੈਂ ਹੁਣ ਸੋਡੇ ਮਾਰੂੰਗਾ ਨਾ, ਨਾ ਤਾਂ ਉਹਨੇ ਤੁਹਾਨੂੰ ਜਿਉਂਦੇ ਰਹਿਣ ਦੇਣਾ ਤੇ ਨਾ ਉਹਨੇ ਤੁਹਾਨੂੰ ਮਰਨ ਦੇਣਾ। ਆਈਆਂ ਹੀ ਸੱਟ ਮਾਰੂ ਤੁਹਾਡੇ ਮੈਂ, ਯਾਦ ਰੱਖੋਗੇ।
ਵੇ ਪੁੱਤ, ਹੁਣ ਇਹ ਕੀ ਕਰੂਗਾ?
ਉਹ ਮੈਨੂੰ ਕੀ ਪਤਾ ਗਾ ਮਾਂ,
ਕਿਤੇ ਐਵੇਂ ਨਾ ਨਾਲੇ ਆਪਦੇ ਆਪ ਨੂੰ ਤੇ ਨਾਲੇ ਆਪਾਂ ਨੂੰ ਨੁਕਸਾਨ ਪਹੁੰਚਾ ਬੈਠੇ।
ਓਏ ਹੋਰ ਮਾਂ, ਪਹਿਲਾਂ ਇਹਦੇ ਦੁੱਖ 'ਚ ਆਪਾਂ ਡੁੱਬੇ ਰਹੇ, ਚੱਲ ਆਪਾਂ ਸਬਰ ਕਰ ਲਿਆ ਸੀ। ਜੇ ਕਿਤੇ ਹੁਣ ਇਹਨੇ ਕੁਝ ਕਰ ਲਿਆ ਨਾ, ਆਪਾਂ ਕਾਸੀ ਜੋਗੇ ਵੀ ਨਹੀਂ ਰਹਿਣੇ ਹੈਗੇ।
ਸਹੀ ਗੱਲ ਹੈ ਪੁੱਤ, ਜੇ ਆਪਦੇ ਆਪ ਨੂੰ ਵੀ ਕੁਝ ਕਰ ਲਿਆ ਤਾਂ ਵੀ ਆਖਰ ਨੂੰ ਹੈ ਤਾਂ ਆਪਣਾ ਖੂਨ ਹੈ। ਹੁਣ ਤਾਂ ਮੇਰਾ ਪੁੱਤ ਤਿੰਨ ਸਾਲਾਂ ਬਾਅਦ ਦੇਖਣ ਨੂੰ ਮਿਲਿਆ ਸੀ ਮੈਨੂੰ, ਪਰ ਟਾਈਮ ਦੇਖ ਲੈ।
ਉਹ ਚੱਲ ਚੰਗਾ, ਤੂੰ ਰੋ ਨਾ, ਚੱਲ ਬੈਠ ਇੱਥੇ, ਕੁਝ ਨਹੀਂ ਹੁੰਦਾ ਹੈਗਾ, ਸਭ ਠੀਕ ਹੀ ਹੋਊਗਾ।
ਕਾਲਿਆ, ਤੈਂ ਚੰਗੀ ਨਹੀਂ ਕਰੀ ਮੇਰੇ ਨਾਲ। ਉਹ ਤੂੰ ਤਾਂ ਘੱਟੋ ਘੱਟ ਸਮਝਾਉਂਦਾ ਮਾਂ ਹੋਰਾਂ ਨੂੰ, ਕਹਿੰਦਾ ਵੀ ਮਾਂ ਵੀ ਮੈਂ ਨਹੀਂ ਵਿਆਹ ਕਰਵਾਉਂਦਾ ਹੈਗਾ ਗਗਨ ਨਾਲ, ਪਰ ਤੂੰ ਤੂੰ ਯਾਰ ਉਹਨਾਂ ਨਾਲ ਵਿਆਹ ਕਰਵਾ ਲਿਆ ਤਾਂ ਇੱਕ ਵਾਰ ਵੀ ਨਹੀਂ ਸੋਚਿਆ ਹੈਗਾ ਵੀ ਮੇਰੇ ਬਾਈ ਤੇ ਕੀ ਬੀਤੂਗੀ ਜੇ ਵੀ ਉਹ ਵਾਪਸ ਆ ਗਿਆ। ਕਾਲੇ, ਮੈਨੂੰ ਤੇਰੇ ਤੋਂ ਇਹ ਜਮਾਂ ਉਮੀਦ ਨਹੀਂ ਸੀ। ਕੋਈ ਗੱਲ ਨਹੀਂ, ਹੁਣ ਇਹਦਾ ਬਦਲਾ ਤਾਂ ਮੈਂ ਤੇਥੋਂ ਲੈ ਕੇ ਰਹੂੰਗਾ। ਤੈਨੂੰ ਮੈਂ ਦੱਸੂ ਵੀ ਭਰਾ ਕੀ ਹੁੰਦਾ, ਵੀ ਭਰਾ ਹੈ ਚੀਜ਼ ਕੀ ਹੈ। ਜੇ ਤੇਥੋਂ ਬਦਲਾ ਨਾ ਲਿਆ ਨਾ ਤਾਂ ਮੈਨੂੰ ਜੱਸੀ ਨਾ ਕਹੀਂ।